ਮੈਂ ਆਪ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰ ਰਿਹਾ ਹਾਂ, ਜੰਗਲ ਦੀ ਅੱਗ। ਮੈਂ ਤਾਂ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ। ਮੈਂ ਤਾਂ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ। ਤੇ ਮੈਨੂੰ ਸਾਰੇ ਨਫ਼ਰਤ ਕਰਦੇ, ਮੈਨੂੰ ਸਾਰੇ ਨਫ਼ਰਤ ਕਰਦੇ, ਮੇਰਾ ਕਿੰਨੇ ਚਾਅ ਕਰਨਾ। ਮੈਂ ਤੇ ਜੰਗਲ ਦੀ ਇੱਕ ਅੱਗ ਹਾਂ। ਮੈਂ ਤੇ ਹੈਰੋਦੀਸ਼ ਦੇ ਮਹਿਲੀਂ ਜਾ ਕੇ ਭਾਂਬੜ ਲਾਇਆ ਹੈ। ਮੈਂ ਤੇ ਹੈਰੋਦੀਸ਼ ਦੇ ਮਹਿਲੀਂ ਜਾ ਕੇ ਭਾਂਬੜ ਲਾਇਆ ਹੈ। ਮੈਂ ਹਰ ਯੁੱਗ ਵਿੱਚ ਰਾਜਿਆਂ ਕੋਲੋਂ ਆਪਣਾ ਸਿਰ ਕਟਵਾਇਆ ਹੈ। ਮੈਂ ਹਰ ਯੁੱਗ ਵਿੱਚ ਰਾਜਿਆਂ ਕੋਲੋਂ ਆਪਣਾ ਸਿਰ ਕਟਵਾਇਆ ਹੈ। ਤੇ ਝੂਠ ਨੇ ਮੈਨੂੰ ਜੇਲ੍ਹੀਂ ਪਾਉਣਾ, ਝੂਠ ਨੇ ਮੈਨੂੰ ਜੇਲ੍ਹੀਂ ਪਾਉਣਾ, ਪਰ ਸੱਚ ਨੇ ਵਾਹ ਵਾਹ ਕਰਨਾ। ਮੈਂ ਤਾਂ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਈ ਤਬਾਹ ਕਰਨਾ। ਮੈਂ ਚੁੱਲ੍ਹੇ ਦੀ ਅੱਗ ਨਹੀਂ ਹਾਂ, ਮੈਂ ਚੁੱਲ੍ਹੇ ਦੀ ਅੱਗ ਨਹੀਂ ਹਾਂ, ਬਾਲੀ ਫੇਰ ਬੁਝਾ ਦਿੱਤੀ। ਤੇਰੇ ਭੈੜੇ ਕੰਮਾਂ ਨੇ ਹੁਣ ਮੇਰੀ ਹੋਸ਼ ਭੁਲਾ ਦਿੱਤੀ। ਹੁਣ ਦੱਸ ਤੇਰਾ ਕਿੱਧਰੇ ਸੱਤ ਸਮੁੰਦਰਾਂ ਨਾਲ ਸਲਾਹ ਕਰਨਾ। ਹੁਣ ਦੱਸ ਤੇਰਾ ਕਿੱਧਰੇ ਸੱਤ ਸਮੁੰਦਰਾਂ ਨਾਲ ਸਲਾਹ ਕਰਨਾ। ਓ ਮੈਂ ਤੇ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ। ਮੈਂ ਤੇ ਜੰਗਲ ਦੀ ਇੱਕ ਅੱਗ ਹਾਂ। ਮੈਂ ਉਹ ਰੁੱਖ ਹਾਂ ਜਿਸ ਦੀ ਛਾਂ ਨੂੰ ਅੱਗ ਬਣਨਾ ਵੀ ਆਉਂਦਾ ਹੈ। ਮੈਂ ਉਹ ਰੁੱਖ ਹਾਂ ਜਿਸ ਦੀ ਛਾਂ ਨੂੰ ਅੱਗ ਬਣਨਾ ਵੀ ਆਉਂਦਾ ਹੈ। ਬੰਦੇ ਨੂੰ ਮੈਂ ਉਹੋ ਹੀ ਦੇਵਾਂ ਜੋ ਵੀ ਬੰਦਾ ਚਾਹੁੰਦਾ ਹੈ। ਮੈਂ ਆਪਣਾ ਰਾਹ ਕਦੇ ਨਹੀਂ ਭੁੱਲਦੀ, ਮੈਂ ਆਪਣਾ ਰਾਹ ਕਦੇ ਨਹੀਂ ਭੁੱਲਦੀ। ਮੈਨੂੰ ਕਿੰਨ ਗੁੰਮਰਾਹ ਕਰਨਾ। ਮੈਂ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ।
ਜੰਗਲ ਦੀ ਅੱਗ ਅਨਪੜ੍ਹ ਹੁੰਦੀ। ਧਿਆਨ ਦੇਣਾ ਕਾਬਲੇ ਗੌਰ ਹੈ ਕਿ ਜੰਗਲ ਦੀ ਅੱਗ ਅਨਪੜ੍ਹ ਹੁੰਦੀ, ਦਿੰਦੀ ਸਾੜ ਕਿਤਾਬਾਂ ਨੂੰ, ਜਦ ਜਗਵੇਦੀ ਉੱਤੇ ਉਤਰੇ, ਕਰਦੀ ਚੱਟ ਤਲਾਬਾਂ ਨੂੰ। ਤੇਰਾ ਪੈਸਾ, ਤੇਰੀਆਂ ਫਿਲਮਾਂ, ਤੇਰਾ ਪੈਸਾ, ਤੇਰੀਆਂ ਫਿਲਮਾਂ, ਕਰ ਲੈ ਜੋ ਵੀ ਜਾ ਕਰਨਾ। ਮੈਂ ਤੇ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ। ਮੈਂ ਚੁੱਪ ਕਰਕੇ ਤੇਰੇ ਸ਼ਹਿਰ ਦੀ ਗੰਦਗੀ ਵੱਲੇ ਤੱਕਦੀ ਰਹੀ। ਮੈਂ ਚੁੱਪ ਕਰਕੇ ਤੇਰੇ ਸ਼ਹਿਰ ਦੀ ਗੰਦਗੀ ਵੱਲੇ ਤੱਕਦੀ ਰਹੀ, ਸ਼ਾਇਦ ਤੂੰ ਤੋਬਾ ਤੇ ਆ ਜੇਂ, ਸਬਰ ਹਮੇਸ਼ਾ ਰੱਖਦੀ ਰਹੀ। ਸ਼ਾਇਦ ਤੂੰ ਤੋਬਾ ਤੇ ਆ ਜੇਂ, ਸਬਰ ਹਮੇਸ਼ਾ ਰੱਖਦੀ ਰਹੀ, ਪਰ ਤੂੰ ਬੰਦ ਨਾ ਕੀਤਾ ਆਪਣੀ ਗੰਦਗੀ ਦਾ ਚਰਚਾ ਕਰਨਾ। ਪਰ ਤੂੰ ਬੰਦ ਹੀ ਨਹੀਂ ਕੀਤਾ ਆਪਣੀ ਗੰਦਗੀ ਦਾ ਚਰਚਾ ਕਰਨਾ। ਮੈਂ ਤੇ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ। ਮੈਂ ਵੀ ਕਿਸੇ ਦੇ ਕਹਿਣ ਤੇ ਚੱਲਦੀ, ਹੈਗਾ ਇੱਕ ਸਵਾਮੀ ਮੇਰਾ। ਮੈਂ ਵੀ ਕਿਸੇ ਦੇ ਕਹਿਣ ਤੇ ਚੱਲਦੀ, ਹੈਗਾ ਇੱਕ ਸਵਾਮੀ ਮੇਰਾ। ਉਸ ਤੋਂ ਕੁਝ ਵੀ ਲੁਕ ਨਹੀਂ ਸਕਦਾ, ਉਹ ਹੈ ਅੰਤਰਯਾਮੀ ਮੇਰਾ। ਯਿਸੂ ਉਹਦਾ ਨਾਂ ਹੈ, ਮੈਂ ਤਾਂ ਉਸੇ ਨੂੰ ਸਜਦਾ ਕਰਨਾ। ਯਿਸੂ ਉਹਦਾ ਨਾਂ ਹੈ, ਮੈਂ ਤਾਂ ਉਸੇ ਨੂੰ ਸਜਦਾ ਕਰਨਾ। ਮੈਂ ਜੰਗਲ ਦੀ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ। ਐ ਅਮਰੀਕਾ, ਐ ਅਮਰੀਕਾ, ਐ ਅਮਰੀਕਾ, ਤੇਰੇ ਅੰਦਰ ਜਦੋਂ ਮਲਾਕੀ 4 ਸੀ ਆਇਆ, ਇੱਕ ਦਿਨ ਤੇਰੇ ਭੋਲੇਪਨ ਤੇ ਰੱਬ ਨੂੰ ਬਹੁਤ ਪਿਆਰ ਸੀ ਆਇਆ। ਐ ਅਮਰੀਕਾ, ਤੇਰੇ ਅੰਦਰ ਜਦੋਂ ਮਲਾਕੀ 4 ਸੀ ਆਇਆ, ਇੱਕ ਦਿਨ ਤੇਰੇ ਭੋਲੇਪਨ ਤੇ ਰੱਬ ਨੂੰ ਬਹੁਤ ਪਿਆਰ ਸੀ ਆਇਆ। ਮਗਰ ਤੂੰ ਫਿਰ ਵੀ ਗੱਲ ਨਾ ਮੰਨੀ, ਮਗਰ ਤੂੰ ਫਿਰ ਵੀ ਗੱਲ ਨਾ ਮੰਨੀ, ਹਟਿਆ ਨਾ ਗੁਨਾਹ ਕਰਨਾ। ਮਗਰ ਤੂੰ ਫਿਰ ਵੀ ਗੱਲ ਨਾ ਮੰਨੀ, ਹਟਿਆ ਨਹੀਂ ਗੁਨਾਹ ਕਰਨਾ। ਮੈਂ ਤੇ ਜੰਗਲ ਦੀ ਇੱਕ ਅੱਗ ਹਾਂ, ਮੇਰਾ ਕੰਮ ਤਬਾਹ ਕਰਨਾ, ਮੇਰਾ ਕੰਮ ਤਬਾਹ ਕਰਨਾ, ਮੇਰਾ ਕੰਮ ਤਬਾਹ ਕਰਨਾ। ਉਮੀਦ ਹੈ ਤੁਹਾਨੂੰ ਇਹ ਕਵਿਤਾ ਚੰਗੀ ਲੱਗੀ ਹੋਏਗੀ ਔਰ ਇਸ ਨੂੰ ਹੋ ਸਕੇ ਤਾਂ ਜ਼ਰੂਰ ਅੱਗੇ ਭੇਜਿਓ। ਖੁਦਾ ਤੁਹਾਡੀ ਮਦਦ ਕਰੇ।